ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਹੋਰ ਸੁਣਾਓ ਜੀ, ਕੀ ਹਾਲ ਹੈ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ, ਚੜ੍ਹਦੀ ਕਲਾ ਵਿੱਚ ਹੋਵੋਗੇ। ਸਵਾਗਤ ਹੈ ਜੀ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਆਪਣੇ ਚੈਨਲ, YouTube channel Dandiwal 9444 ਤੇ। ਲਓ ਜੀ, ਆਪਾਂ ਲੱਗੇ ਨਵੀਂ ਵੀਡੀਓ ਦੀ ਸ਼ੁਰੂਆਤ ਕਰਨ। ਤੇ ਅੱਜ ਹੈਗਾ ਜੀ ਹਨਾ 13 ਜਨਵਰੀ, ਲੋਹੜੀ ਵਾਲਾ ਦਿਨ। ਤੇ ਪਹਿਲਾਂ ਤਾਂ ਸਾਰੇ ਭੈਣ ਭਰਾਵਾਂ ਨੂੰ ਹੈਪੀ ਲੋਹੜੀ ਜੀ ਹਨਾ, ਤੇ ਲੋਹੜੀ ਦੀਆਂ ਲੱਖ ਲੱਖ ਵਧਾਈਆਂ। ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਹਰ ਇੱਕ ਤਿਉਹਾਰ ਤੁਹਾਡੇ ਲਈ ਖੁਸ਼ੀਆਂ ਭਰਿਆ ਆਵੇ। ਤੇ ਬਾਕੀ ਮਾਘੀ ਦੇ ਸੰਗਰਾਂਦ ਦੀ ਵੀ ਲੱਖ ਲੱਖ ਵਧਾਈ ਜੀ ਹਨਾ। ਸਵੇਰੇ ਜਿਹੜਾ ਹੈਗਾ ਸੰਗਰਾਂਦ ਦਾ ਤਿਉਹਾਰ ਹੈਗਾ ਤੇ ਬੜੀ ਧੂਮ ਧਾਮ ਨਾਲ ਜਿਹੜਾ ਹੈਗਾ ਆਪਣੇ ਹਨਾ ਮਨਾਇਆ ਜਾਂਦਾ ਹੈਗਾ। ਤੇ ਸਾਰਿਆਂ ਨੂੰ ਮਾਘੀ ਦੀ ਸੰਗਰਾਂਦ ਦੇ ਤਿਉਹਾਰ ਦੀਆਂ ਵਧਾਈਆਂ ਜੀ। ਤੇ ਟਾਈਮ ਦੀ ਗੱਲ ਕਰੀਏ ਤਾਂ ਟਾਈਮ ਹੈ ਜਿਹੜਾ 5:15 ਹੋ ਗਏ ਸ਼ਾਮ ਨੂੰ। ਬਿਲਕੁਲ ਆਪਾਂ ਸ਼ਾਮ ਨੂੰ ਵੀਡੀਓ ਜਿਹੜੀ ਸ਼ੁਰੂ ਕੀਤੀ ਹੈਗੀ ਤੇ ਸ਼ਾਮ ਦੇ ਜਿਹੜੇ 5:15 ਹੋ ਗਏ ਨੇਗੇ। ਤੇ ਬਣੇ ਰਹੋ ਜੀ ਵੀਡੀਓ ਦੇ ਨਾਲ, ਤੁਹਾਨੂੰ ਦਿਖਾਵਾਂਗੇ ਹਨਾ ਆਪਣੇ ਜਿਹੜਾ ਲੋਹੜੀ ਦਾ ਤਿਉਹਾਰ ਆਪਾਂ ਘਰ ਦੇ ਵਿੱਚ ਕਿਵੇਂ ਮਨਾਉਣੇ ਆ, ਸਿੰਪਲ ਤਿਉਹਾਰ ਮਨਾਉਣੇ ਆ ਬਿਲਕੁਲ। ਤੇ ਕਿਵੇਂ ਆਪਣੇ ਪਿੰਡਾਂ ਦੇ ਵਿੱਚ ਤਿਉਹਾਰ ਹੈ ਜਿਹੜਾ ਲੋਹੜੀ ਦੇ ਮਨਾਇਆ ਜਾਂਦਾ ਹਨਾ, ਉਹ ਤੁਹਾਨੂੰ ਅੱਜ ਦੱਸਾਂਗੇ। ਤੇ ਜਾਂ ਕਿਵੇਂ ਆਪਣਾ ਲੋਹੜੀ ਦਾ ਦਿਨ ਲੰਘਿਆ ਹਨਾ, ਉਹ ਸਾਰਾ ਵੀਡੀਓ ਦੇ ਵਿੱਚ ਦੱਸਾਂਗੇ। ਬਣੇ ਰਹੋ ਜੀ ਵੀਡੀਓ ਦੇ ਨਾਲ। ਤੇ ਉਸ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਜਿਹੜੀ ਆਪਣੀ ਵੀਡੀਓ ਕਿਵੇਂ ਦੀਆਂ ਲੱਗਦੀਆਂ ਨੇ। ਬਾਕੀ ਜਿਹੜੇ ਭੈਣ ਭਰਾ ਹਨਾ ਬਹੁਤ ਵਧੀਆ ਕਮੈਂਟ ਕਰਦੇ ਨੇ, ਸਪੋਰਟ ਕਰ ਰਹੇ ਨੇ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਹੈ ਜੀ। ਤੇ ਬਹੁਤ ਵਧੀਆ ਭੈਣਾਂ ਦਾ ਰਿਸਪੌਂਸ ਆ ਰਿਹਾ ਹਨਾ ਆਪਣੇ ਚੈਨਲ ਨੂੰ। ਤੇ ਇਸੇ ਤਰ੍ਹਾਂ ਜਿਹੜਾ ਆਪਣੀ ਸਪੋਰਟ ਆਪਣੇ ਚੈਨਲ ਨਾਲ ਬਣਾ ਕੇ ਰੱਖਿਓ ਜੀ। ਤੇ ਤੁਹਾਡੇ ਸਾਰੇ ਭੈਣ ਭਰਾਵਾਂ ਦੀ ਆਪਣੇ ਚੈਨਲ ਨੂੰ ਜਿਹੜੀ ਸਪੋਰਟ ਦੀ ਜ਼ਰੂਰਤ ਹੈਗੀ। ਤੇ ਬਾਕੀ ਤੁਹਾਨੂੰ ਮਿਲਦੇ ਹਾਂ ਆਪਾਂ ਹੋਰ ਕੰਮ ਧੰਦੇ ਨਾਲ। ਤੇ ਹੁਣ ਆਪਾਂ ਧਾਰਾਂ ਕੱਢਣੀਆਂ ਸਟਾਰਟ ਕਰਦੇ, ਇੱਕ ਵਾਰ ਆਪਾਂ ਧਾਰਾਂ ਕੱਢ ਦਿਆਂਗੇ ਤੇ ਬਣੇ ਰਹੋ ਜੀ ਵੀਡੀਓ ਦੇ ਨਾਲ।
ਚੱਲ ਵੀ।
ਤੇ ਲਓ ਜੀ, ਕੰਮ ਧੰਦੇ ਆਪਾਂ ਜਿਹੜੇ ਸਾਰੇ ਨਿਬੇੜ ਲਏ ਨੇਗੇ ਤੇ ਹੁਣ ਆਪਾਂ ਲੋਹੜੀ ਹੈ ਜਿਹੜੀ ਉਹ ਬਾਲ ਲਈ ਹੈ ਹਨਾ, ਵਾਹਿਗੁਰੂ ਦਾ ਨਾਮ ਲੈ ਕੇ। ਤੇ ਹੁਣ ਨਾ ਆਪਾਂ ਰਸੋਈ ਚ ਆਏ ਸੀਗੇ, ਨਾਲ ਤਾਂ ਸਮਾਨ ਚੱਕਣ ਆਏ ਸੀਗੇ ਤੇ ਨਾਲੇ ਆਪਾਂ ਤਿਲ ਲੈਣ ਆਏ ਸੀਗੇ ਤੇ ਬੱਚਿਆਂ ਨੂੰ ਸਮਾਨ ਖਾਣ ਪੀਣ ਨੂੰ ਲਿਆ ਕੇ ਦਿੱਤਾ ਹੈਗਾ। ਤੇ ਜੇ ਆਪਾਂ ਗੱਲ ਕਰੀਏ ਹੁਣ ਪਹਿਲਾਂ ਵਾਲਾ ਚਾਅ ਜਿਹੜਾ ਤਿਉਹਾਰਾਂ ਦਾ ਨਹੀਂ ਹੈਗਾ ਹਨਾ, ਕਿਉਂਕਿ ਜੀ ਫਰਕ ਕੀ ਪੈ ਗਿਆ? ਫਰਕ ਇਹ ਪੈ ਗਿਆ ਵੀ ਪਹਿਲਾਂ ਜਿਹੜੀ ਚੀਜ਼ ਸੀ ਆਪਾਂ ਨੂੰ ਤਿਉਹਾਰ ਤਿਉਹਾਰ ਤੇ ਮਿਲਦੀ ਸੀ ਹਨਾ, ਆਪਾਂ ਨੂੰ ਆਪਣੇ ਅੰਦਰ ਜਿਹੜਾ ਇੱਕ ਚਾਅ ਹੁੰਦਾ ਸੀਗਾ। ਤੇ ਹੁਣ ਜਿਹੜਾ ਹੈ ਜੀ ਹਨਾ ਵੀ ਮੂੰਗਫਲੀ ਰਿਉੜੀਆਂ ਸਾਡੇ ਪੂਰਾ ਇੱਕ ਮਹੀਨਾ ਹੋ ਗਿਆ ਖਾਈ ਜਾਂਦਿਆਂ ਨੂੰ। ਤੇ ਲੋਹੜੀ ਤੋਂ ਪਹਿਲਾਂ ਜਿਹੜਾ ਵੀ ਪੋਹ ਤੋਂ ਪਹਿਲਾਂ ਦੇ ਜਿਹੜੇ ਸਾਡੇ ਘਰ ਦੇ ਲੋਹੜੀ ਦੇ ਕੇ ਗਏ ਸੀਗੇ, ਤੇ ਉਦੋਂ ਦੇ ਮਹੀਨਾ ਹੋ ਗਿਆ ਰਿਉੜੀਆਂ ਮੂੰਗਫਲੀ ਖਾਈ ਜਾਂਦੇ ਨੂੰ। ਤੇ ਉਦੋਂ ਦੇ ਜਿਹੜਾ ਰਿਉੜੀਆਂ ਮੂੰਗਫਲੀਆਂ ਖਾਣ ਲੱਗਿਆ, ਬੱਚਿਆਂ ਨੂੰ ਬਿਲਕੁਲ ਵੀ ਜਿਹੜਾ ਹੈਗਾ ਚਾਅ ਨਹੀਂ ਹੈਗਾ ਰਿਉੜੀਆਂ ਮੂੰਗਫਲੀਆਂ ਲਿਆਂਦਾ ਦਾ। ਤੇ ਉਵੇਂ ਹੀ ਬੰਦ ਪੈਕਟ ਪਏ ਆ, ਤੁਸੀਂ ਦੇਖ ਸਕਦੇ ਹੋਗੇ। ਤੇ ਹੁਣ ਮੈਂ ਲੈਣ ਆਈ ਸੀ, ਮੈਂ ਕਿਹਾ ਚੱਲ ਨਾਲੇ ਆਪਾਂ ਧੂਹੀ ਤੇ ਬਹਿ ਜਾਂਗੇ, ਨਾਲੇ ਆਪਾਂ ਹਨਾ ਕੁਛ ਨਾ ਕੁਛ ਖਾ ਲਾਂਗੇ।
ਤੇ ਹੁਣ ਆਪਾਂ ਜਿਹੜਾ ਇੱਥੇ ਤਿਲ ਹਨਾ, ਤਿਲ ਵੀ ਲਿਆਏ ਹੈਗੇ। ਅੱਗੇ ਤਿਲ ਖੇਤਾਂ ਦੇ ਵਿੱਚ ਘਰੇ ਹੁੰਦੇ ਸੀ ਹਨਾ, ਹੁਣ ਇਹ ਵੀ ਆਪਾਂ ਨੂੰ ਮੁੱਲ ਲੈਣੇ ਪੈਂਦੇ ਨੇਗੇ। ਤੇ ਇਹ ਜਿਹੜਾ ਸਮਾਨ ਆ ਉਹ ਆਪਣੇ ਖਾਣ ਪੀਣ ਬੱਚਿਆਂ ਨੂੰ ਲਿਆਂਦਾ ਗਾ। ਤੇ ਵੀ ਚਲੋ ਵੈਸੇ ਤਾਂ ਬੱਚੇ ਰੱਜੇ ਪੁੱਜੇ ਆ ਨਾ, ਰੋਜ਼ ਹੀ ਖਾਈ ਜਾਂਦੇ ਆ, ਪਰ ਫਿਰ ਵੀ ਤਿਉਹਾਰ ਨੂੰ ਜਿਹੜੀ ਚੀਜ਼ ਲਿਆਉਣੀ ਪੈਂਦੀ ਆ ਹਨਾ। ਤੇ ਆਪਾਂ ਲੈ ਆਏ ਹੈਗੇ ਤੇ ਹੁਣ ਆਪਾਂ ਧੂਣੀ ਤੇ ਚੱਲਦੇ ਆਂਗੇ। ਤੇ ਜਿਹੜਾ ਆਪਾਂ ਗਾ ਈਸਰ ਆਵੇ ਦਲਿੱਦਰ ਜਾਵੇ ਹਨਾ, ਦਲਿੱਦਰ ਦੀ ਜੜ ਚੁੱਲ੍ਹੇ ਪਾਵੇ। ਤੇ ਜਿਹੜੀ ਹੁਣ ਆਪਾਂ ਧੂਣੀ ਬਾਲੀ ਹੋਈ ਹੈ ਜੀ, ਆਪਾਂ ਹਨਾ ਤਿਲ ਸਿੱਟਦੇ ਆਂਗੇ। ਤੇ ਕਿਉਂਕਿ ਹੁਣ ਹਨਾ ਆਪਾਂ ਇੱਕ ਮਹੀਨਾ ਹੋ ਗਿਆ ਪੂਰਾ ਰਜਾਈਆਂ ਦੇ ਵਿੱਚ ਅੰਦਰ ਹੀ ਬੈਠੇ ਰਹਿਣੇ ਆ ਹਨਾ। ਆਪਣੇ ਜੱਟਾਂ 'ਚ ਇਹੀ ਕੰਮ ਹੁੰਦਾ ਜੀ ਹਨਾ, ਅੰਦਰ ਹੀ ਮੂੰਗਫਲੀ ਖਾ ਲਈ ਰਜਾਈਆਂ ਦੇ ਵਿੱਚ, ਅੰਦਰ ਹੀ ਚਾਹ ਪੀ ਲਈ, ਅੰਦਰ ਹੀ ਕਦੇ ਪਿੰਨੀ ਖਾ ਲਈ, ਕਦੇ ਪੰਜੀਰੀ ਖਾ ਲਈ ਹਨਾ, ਅੰਦਰ ਹੀ ਬੈਠੇ ਰਹਿਣੇ ਆ। ਤੇ ਹੁਣ ਚਲੋ ਵਾਹਿਗੁਰੂ ਦੀ ਕਿਰਪਾ ਨਾਲ ਜਿਹੜਾ ਦਿਨ ਖੁੱਲ੍ਹ ਗਏ ਜੀ ਹਨਾ, ਦਿਨ ਆ ਜਿਹੜੇ ਵਧਣ ਲੱਗ ਗਏ। ਤੇ ਹੁਣ ਕੋਈ ਵਾਹਿਗੁਰੂ ਖੈਰ ਸੁੱਖ ਲਿਆਵੇ ਹਨਾ, ਵਧੀਆ ਕੰਮ ਧੰਦੇ ਕਰਿਆ ਕਰੀਏ। ਤੇ ਤਿਉਹਾਰ ਦੇ ਨਾਲ ਹਨਾ ਆਪਾਂ ਨੂੰ ਇੱਕ ਇੱਛਾ ਜਿਹੜੀ ਆਪਣੇ ਮਨ ਦੇ ਅੰਦਰ ਹੁੰਦੀ ਹੈਗੀ, ਤੇ ਵੀ ਆਪਾਂ ਉਹ ਚੀਜ਼ ਹਨਾ, ਤੇ ਹੁਣ ਆਪਾਂ ਆਪਣੇ ਦਲਿੱਦਰ ਨੂੰ ਕੱਢੀਏ ਜੀ। ਤੇ ਪਰਮਾਤਮਾ ਕਰੇ ਵਧੀਆ ਕੰਮ ਧੰਦੇ ਹਨਾ, ਸਾਰੇ ਰਾਜੀ ਖੁਸ਼ੀ ਕਰੀਏ। ਤੇ ਜਿਹੜੇ ਆਪਾਂ ਦਲਿੱਦਰ ਵੀ ਰਜਾਈ ਨੂੰ ਜਿਹੜਾ ਆਪਾਂ ਹਨਾ ਹੁਣ ਲਾਈਏ, ਕਿਉਂਕਿ ਹੁਣ ਦਿਨ ਖੁੱਲ੍ਹ ਗਏ ਹਨਾ। ਤੇ ਹੁਣ ਚਲੋ ਕੰਮ ਧੰਦੇ, ਪਹਿਲਾਂ ਦਿਨ ਛੋਟੇ ਸੀ, ਨਹੀਂ ਹੁੰਦੇ ਸੀ ਇੰਨੇ, ਵੀ ਜਿੰਨਾ ਕੁ ਨਹੀਂ ਸਰਦਾ ਸੀ ਓਨਾ ਕੰਮ ਕਰ ਲੈਂਦੇ ਹੁੰਦੇ ਸੀ। ਤੇ ਹੁਣ ਆਪਾਂ ਦਲਿੱਦਰ ਕੱਢ ਕੇ ਤੇ ਆਪਾਂ ਜਿਹੜੇ ਹੈਗੇ ਵਧੀਆ ਖੈਰ ਸੁੱਖ ਨਾਲ ਕੰਮ ਧੰਦੇ ਨੂੰ ਹੱਥ ਪਾਈਏ। ਤੇ ਹੁਣ ਆਪਾਂ ਤੁਹਾਨੂੰ ਧੂਣੀ ਤੇ ਮਿਲਦੇ ਹਾਂ। ਠੀਕ ਹੈ ਜੀ।
ਨਾ, ਤੇਰੀ ਫੋਟੋ ਤਾਂ ਨਹੀਂ ਆਉਂਦੀ। ਬਸ ਐ ਕੀ ਹੁੰਦਾ, ਚੱਲਣ ਦੇ, ਇੰਨੀ ਫੋਟੋ ਨੂੰ ਕੀ ਹੁੰਦਾ। ਚੱਲ, ਸਾਫ਼ ਜੀ ਨਹੀਂ ਹੁੰਦੀ।
ਈਸਰ ਆਵੇ ਦਲਿੱਦਰ ਜਾਵੇ, ਦਲਿੱਦਰ ਦੀ ਜੜ ਧੂਣੀ 'ਚ ਪਾ। ਈਸਰ ਆ ਦਲਿੱਦਰ ਜਾ, ਦੀ ਜੜ ਧੂਣੀ 'ਚ ਪਾ। ਈਸਰ ਆ ਦਲਿੱਦਰ ਜਾ, ਦਲਿੱਦਰ ਦੀ ਜੜ ਧੂਣੀ 'ਚ ਪਾ। ਵਾਹਿਗੁਰੂ ਪਾਤਸ਼ਾਹ। ਤੇ ਲਓ ਜੀ, ਇੱਥੇ ਜਿਹੜੀ ਆ ਹਨਾ ਆਪਾਂ ਵੀਡੀਓ the and ਨਹੀਂ ਕਰਿਆ ਸੀਗਾ ਤੇ ਸੋਚਿਆ ਥੋੜ੍ਹੀ ਜਿਹੜੀ ਆਪਾਂ ਹਨਾ ਕਲਿੱਪ ਲੈ ਲਈਏ। ਤੇ ਬਾਕੀ ਸਾਰੀ ਫੈਮਿਲੀ ਜਿਹੜੀ ਆਪੋ ਆਪਣੇ ਕਮਰਿਆਂ 'ਚ ਚਲੀ ਗਈ ਹੈ ਜੀ, ਮੈਂ ਹੀ ਰਹਿ ਗਈ ਸੀ ਤੇ ਇੱਥੇ ਮੈਂ ਲੈ ਰਹੀ ਹਾਂ ਥੋੜ੍ਹੀ ਜਿਹੀ ਕਲਿੱਪ। ਤੇ ਪਰ ਹਨਾ ਜਿਹੜੀ ਹੈ ਹਨੇਰੇ ਦੇ ਵਿੱਚ ਕਲੀਅਰਟੀ ਨਹੀਂ ਆਉਂਦੀ ਜੀ, ਇਸ ਲਈ ਜਿਹੜੀ ਮੈਂ ਆਵਾਜ਼ ਵੀ ਨਹੀਂ ਲਾਈ। ਤੇ ਬਾਅਦ ਦੇ ਵਿੱਚ ਜਿਹੜੀ ਆਵਾਜ਼ ਮੈਂ ਲਾ ਰਹੀ ਹਾਂ ਹਨਾ ਵੀਡੀਓ ਐਡਿਟ ਕਰਨ ਸਮੇਂ। ਤੇ ਚਲੋ ਠੀਕ ਹੈ ਜੀ ਹਨਾ, ਤੇ ਉਮੀਦ ਕਰਦੇ ਹਾਂ ਲੋਹੜੀ ਦਾ ਤਿਉਹਾਰ ਸਾਰਿਆਂ ਲਈ ਵਧੀਆ ਲੰਘਿਆ ਹੋਵੇਗਾ।
ਤੇ ਸਾਰੇ ਹਨਾ ਇੱਕ ਨਵੀਂ ਇੱਛਾ ਦੇ ਨਾਲ, ਨਵੀਂ ਚਮਕ ਦੇ ਨਾਲ ਆਪਾਂ ਜਿਹੜਾ ਅੱਗੇ ਵਧਦੇ ਆਂਗੇ, ਕਿਉਂਕਿ ਜੀ ਹਨਾ ਸਾਲ ਦੇ ਵਿੱਚ ਪਹਿਲੇ ਮਹੀਨੇ, ਨਵੇਂ ਸਾਲ ਦੇ ਵਿੱਚ ਪਹਿਲੇ ਮਹੀਨੇ ਜਿਹੜਾ ਸਭ ਤੋਂ ਪਹਿਲਾ ਤਿਉਹਾਰ ਆ ਉਹ ਲੋਹੜੀ ਦਾ ਆਉਂਦਾ ਹੁੰਦਾ ਗਾ। ਤੇ ਲੋਹੜੀ 'ਤੇ ਬਹੁਤ ਸਾਰੀਆਂ ਇੱਛਾਵਾਂ ਜਿਹੜੀਆਂ ਆਪਾਂ ਆਪਣੇ ਮਨ ਦੇ ਵਿੱਚ ਲੈ ਕੇ ਅੱਗੇ ਵਧੀਏ ਤੇ ਸਭ ਦੀਆਂ ਇੱਛਾਵਾਂ ਜਿਹੜੀਆਂ ਹਨਾ ਮਨੋਕਾਮਨਾ ਪੂਰੀਆਂ ਹੋਣ। ਮਿਲਦੇ ਹਾਂ ਜੀ ਕਿਸੇ ਹੋਰ ਵੀਡੀਓ ਦੇ ਨਾਲ, ਤੇ ਅੱਜ ਦੀ ਵੀਡੀਓ ਵਿੱਚ ਇੰਨਾ ਹੀ। Thanks for watching, subscribe, like, comment, share. ਧੰਨਵਾਦ।